ਸਵਾਗਤ ਹੈ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਤਾਂ ਉੱਥੇ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਜਿਹੜਾ ਰਾਹਤ ਸਮੱਗਰੀ ਉਹ ਲਿਜਾਣੀ ਸ਼ੁਰੂ ਆ। ਜਿਵੇਂ ਜਿਵੇਂ ਪਾਣੀ ਘਟ ਰਿਹਾ ਇਲਾਕਿਆਂ ਦੇ ਵਿੱਚ ਤਾਂ ਰਾਹਤ ਸਮੱਗਰੀ ਵੀ ਜਿਹੜੀ ਨਾਲ ਨਾਲ ਉਹ ਲਿਜਾਈ ਜਾ ਰਹੀ ਆ। ਤਾਂ ਟਰੱਕ ਵੀ ਪਿੱਛੇ ਭਰੇ ਖੜੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹਰ ਇੱਕ ਜ਼ਰੂਰਤ ਦਾ ਜਿਹੜਾ ਸਮਾਨ ਆ ਉਹ ਅੱਜ ਕੋਰੀਡੋਰ ਤੇ ਇਕੱਠਾ ਕੀਤਾ ਗਿਆ। ਸਰ, ਕਿਵੇਂ ਦੇਖਦੇ ਹੋ, ਲੋਕਾਂ ਨੂੰ ਬਹੁਤ ਲੋੜ ਆ ਕਿ ਕਹਿ ਸਕਦੇ ਆ ਇਹਨਾਂ ਰਾਹਤ ਕਾਰਜਾਂ ਦੀ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ, ਜਦੋਂ ਵੀ ਕਦੇ ਪੰਜਾਬ ਦੇ ਉੱਤੇ ਕੋਈ ਬਿਪਤਾ ਆਈ ਹੈ, ਹਰ ਵਾਰੀ ਸਭ ਤੋਂ ਮੂਹਰੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੇ ਲੜਾਈ ਲੜੀ ਹੈ। ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹ ਪਹਿਲੇ ਦਿਨ ਤੋਂ ਇਸ ਹੜ੍ਹਾਂ ਦੇ ਜੋ ਪਰਿਵਾਰ ਪੀੜਤ ਨੇ ਉਹਨਾਂ ਦੇ ਲਈ ਖੜੇ ਨੇ, ਉਹਨਾਂ ਦੇ ਘਰ ਘਰ ਤੱਕ ਪਹੁੰਚ ਕਰ ਰਹੇ ਆ। ਕੋਈ ਅੱਜ ਇਲੈਕਸ਼ਨ ਤਾਂ ਕੋਈ ਹੈ ਨਹੀਂ ਵੀ ਕੋਈ ਵਿਧਾਨ ਸਭਾ ਦੀਆਂ ਇਲੈਕਸ਼ਨ ਆ ਰਹੀਆਂ, 2027 ਦੀਆਂ ਇਲੈਕਸ਼ਨ ਆ ਰਹੀਆਂ, ਇਲੈਕਸ਼ਨਾਂ ਤੋਂ ਬਹੁਤ ਲੰਬਾ ਸਮਾਂ ਪਿਆ, ਪਰ ਉਸ ਇਨਸਾਨ ਦੇ ਮਨ 'ਚ ਦਰਦ ਆ, ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਮਨ 'ਚ ਦਰਦ ਆ ਕਿ ਅਸੀਂ ਸਿਆਸਤ ਨਹੀਂ ਕਰਨੀ, ਅਸੀਂ ਲੋਕਾਂ ਦੀ ਸੇਵਾ ਕਰਨੀ ਆ। ਉਹੀ ਸੇਵਾ ਭਾਵਨਾ ਨੂੰ ਦੇਖਦੇ ਹੋਏ ਅਸੀਂ ਅੱਜ ਹਲਕਾ ਸਾਹਨੇਵਾਲ ਵੱਲੋਂ ਜੋ ਸਾਡੀ ਸਮੁੱਚੀ ਟੀਮ ਆ, ਸ਼੍ਰੋਮਣੀ ਅਕਾਲੀ ਦਲ ਦੀ ਟੀਮ ਖੜੀ ਆ, ਅਸੀਂ ਇਕੱਠੇ ਹੋ ਕੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਥੇ ਅਸੀਂ ਪਹੁੰਚੇ ਆ। ਇੱਥੇ ਆਸੇ-ਪਾਸੇ ਦੇ ਬਹੁਤ ਪਿੰਡ ਨੇ ਜਿਹੜੇ ਡੁੱਬ ਗਏ, ਇੱਥੇ ਲੋਕਾਂ ਦੇ ਡੰਗਰਾਂ ਦਾ ਬਹੁਤ ਨੁਕਸਾਨ ਹੋਇਆ। ਸਾਡੇ ਆਉਂਦੇ ਹੋਏ ਅਸੀਂ ਰਸਤੇ ਦੇਖਿਆ ਮੱਝਾਂ ਮਰੀਆਂ ਪਈਆਂ, ਬੁਰੀ ਹਾਲਤ ਆ। ਲੋਕ ਆਪਣੇ ਡੰਗਰਾਂ ਨੂੰ ਜਿਹੜੇ ਪੁੱਤਾਂ ਵਾਂਗੂ ਪਾਲਦੇ ਆ, ਉਹਨਾਂ ਨੂੰ ਸੜਕਾਂ ਤੇ ਸਿੱਟਿਆ ਹੋਇਆ, ਉਹਨਾਂ ਦੇ ਪਰਿਵਾਰ ਨੇ ਉਹ ਅੱਜ ਫੁੱਟਪਾਥਾਂ ਤੇ ਬੈਠੇ ਨੇ। ਸੋ ਸਾਡੀ ਪੂਰੀ ਕੋਸ਼ਿਸ਼ ਵੀ ਅਸੀਂ ਇਕੱਲੇ ਇਕੱਲੇ ਪਰਿਵਾਰ ਤੱਕ ਅਸੀਂ ਪਹੁੰਚ ਕਰੀਏ, ਉਹਨਾਂ ਨੂੰ ਇਕੱਲੇ ਇਕੱਲੇ ਘਰ ਤੱਕ ਅਸੀਂ ਮੂੰਹ ਤੱਕ ਉਹ ਨਿਵਾਲਾ ਅਸੀਂ ਉਹਨਾਂ ਦੇ ਪਹੁੰਚਾਈਏ। ਸੋ ਮੇਰੀ ਇੱਕੋ ਇੱਕ ਬੇਨਤੀ ਹੈ ਸਮੁੱਚੇ ਪੰਜਾਬ ਵਾਸੀਆਂ ਨੂੰ ਕਿ ਅੱਜ ਤੁਸੀਂ ਇਕੱਲੀ ਇੱਕ ਪਾਰਟੀ ਦੇ ਵੱਸ ਦਾ ਗੱਲ ਨਹੀਂ, ਇਹ ਜ਼ਿੰਮੇਵਾਰੀ ਇਕੱਲੀ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਨਹੀਂ, ਸਾਰੇ ਵਰਗਾਂ ਦਾ ਫਰਜ਼ ਬਣਦਾ, ਚਾਹੇ ਉਹ ਜਿਹੜੇ ਮਰਜ਼ੀ ਪ੍ਰੋਫੈਸ਼ਨ ਵਾਲੇ, ਚਾਹੇ ਕੋਈ ਕਾਰੋਬਾਰੀ ਆ, ਕੋਈ ਡਾਕਟਰ ਆ, ਕੋਈ ਵਕੀਲ ਆ, ਕੋਈ ਇੰਜੀਨੀਅਰ ਆ, ਕੋਈ ਤਕੜੇ ਜ਼ਿਮੀਂਦਾਰ ਨੇ, ਭਾਈ ਤੁਸੀਂ ਵੀ ਸਾਰੇ ਇਕੱਠੇ ਹੋ ਕੇ ਯੋਗਦਾਨ ਪਾਓ। ਤੁਸੀਂ ਅੱਗੇ ਵੀ ਪਾ ਰਹੇ ਹੋ, ਅੱਗੇ ਹੋਰ ਜਿੰਨਾ ਕਰੀਏ ਘੱਟ ਆ, ਜਿੰਨਾ ਨੁਕਸਾਨ ਹੋ ਗਿਆ ਭਰਪਾਈ ਕਰਨੀ ਬਹੁਤ ਮੁਸ਼ਕਲ ਆ। ਸੋ ਮੇਰੀ ਸਰਕਾਰ ਨੂੰ ਵੀ ਬੇਨਤੀ ਆ, ਅਸੀਂ ਕੋਈ ਸਿਆਸਤ ਨਹੀਂ ਕਰਨੀ, ਸਰਕਾਰ ਨੂੰ ਵੀ ਬੇਨਤੀ ਆ ਕਿ ਤੁਸੀਂ ਜ਼ਮੀਨ ਤੇ ਦੇਖੋ, ਕਿਉਂਕਿ ਮੈਂ ਇਸ ਮੌਕੇ ਤੇ ਜੇ ਬੋਲੂੰਗਾ ਅਗਲੇ ਕਹਿਣਗੇ ਤੁਸੀਂ ਤਾਂ ਅਕਾਲੀ ਦਲ ਵਾਲੇ, ਤੁਸੀਂ ਤਾਂ ਕਹਿਣਾ ਹੀ ਆ, ਪਰ ਮੈਂ ਹੱਡ ਬੀਤੀ ਸੁਣੀ ਆ ਲੋਕਾਂ ਦੀ, ਹੱਡ ਬੀਤੀ ਸੁਣੀ ਆ। ਮੇਰਾ ਭਰਾ ਖੜਾ ਆ, ਮੇਰਾ ਭਰਾ ਖੜੇ ਤੋਂ ਪੁੱਛਿਓ ਵੀ ਇੱਥੇ ਉਹ ਜਿਹੜਾ ਸਮਾਨ ਉੱਪਰੋਂ ਸਿੱਟਿਆ ਸੀ, ਉਹ ਕਹਿੰਦਾ ਮੇਰੀ ਤਾਂ ਗੱਡੀ ਭੰਨਤੀ, ਨਾਲੇ ਗੱਡੀ ਭੰਨਤੀ, ਉੱਤੋਂ ਸਮਾਨ ਜਿਹੜਾ ਦੋ ਥੈਲੇ ਸੀ ਉਹ ਵੀ ਥੱਲੇ ਡਿੱਗ ਕੇ ਡੁੱਲ ਗਏ। ਠੀਕ ਹੈ ਜੀ, ਬੁਰੀ ਹਾਲਤ ਹੋ ਗਈ। ਆਪਾਂ ਜ਼ਮੀਨ ਤੇ ਉਤਰ ਕੇ ਲੋਕਾਂ ਦੀ ਸੇਵਾ ਕਰੀਏ।
ਹੜ੍ਹ ਹੋ ਗਏ, ਹੜ੍ਹਾਂ ਦੀ ਮਾਰ ਹੋ ਗਈ, ਰਾਹਤ ਸਮੱਗਰੀ ਵੀ ਆ ਰਹੀ ਆ, ਕੀ ਦੁਬਾਰਾ ਪਟੜੀ ਤੇ ਸਰਕਾਰ ਕਾਮਯਾਬ ਹੋ ਸਕਦੀ ਹੈ ਇਹਨਾਂ ਨੂੰ ਲਿਆਉਣ ਲਈ ਆਸਾਨੀ ਤਰੀਕੇ ਨਾਲ ਜੇ ਆਪਾਂ?
ਦੇਖੋ ਜੀ, ਸਰਕਾਰ ਚਾਹੇ ਤਾਂ ਕੀ ਨਹੀਂ ਹੋ ਸਕਦਾ, ਸਰਕਾਰ ਚਾਹੇ ਤਾਂ ਕੀ ਨਹੀਂ ਹੋ ਸਕਦਾ। ਜਿਹੜੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ ਉਹਨਾਂ ਜ਼ਮੀਨਾਂ ਦੇ ਗਰਦੌਰੀਆਂ ਕੌਣ ਕਰਨ, ਪਤਾ ਲੱਗੇ ਕਿੰਨੀਆਂ ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਤੱਕ ਉਹ ਮੁਆਵਜ਼ਾ ਪਹੁੰਚੇ। ਫੇਰ ਕਈ ਇਹੋ ਜਿਹੇ ਪਰਿਵਾਰ ਨੇ ਵੀ ਜਿਹੜੇ ਠੇਕੇ ਤੇ ਲੈ ਕੇ ਜ਼ਮੀਨ ਵਾਹੁੰਦੇ ਨੇ, ਠੇਕੇ ਤੇ ਲੈ ਕੇ ਜ਼ਮੀਨ ਵਾਹੁੰਦੇ। ਇਹ ਨਾ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤਾਂ ਜ਼ਿਮੀਂਦਾਰ ਹੈਗਾ, ਜਿਹੜਾ ਮਾਲਕ ਆ ਜ਼ਮੀਨ ਦਾ, ਉਹਦੇ ਤੱਕ ਤਾਂ ਤੁਸੀਂ ਮੁਆਵਜ਼ਾ ਪਹੁੰਚਾ ਦਿਓ, ਜਿਹੜੇ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਉਹਦਾ ਵਿਚਾਰੇ ਦਾ ਕੀ, ਬੇਜ਼ਮੀਨੇ ਦਾ ਕੀ ਬਣੂਗਾ, ਉਹਨਾਂ ਤੱਕ ਵੀ ਪਹੁੰਚਾਓ। ਕਰਨ ਨੂੰ ਬਹੁਤ ਕੁਛ ਆ ਹਲੇ। ਹਲੇ ਤਾਂ ਤੁਸੀਂ ਇਕੱਲੀ ਹੜ੍ਹਾਂ ਦੀ ਮਾਰ ਦੇਖ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਬਿਮਾਰੀ ਫੈਲਣ ਦਾ ਬਹੁਤ ਖਤਰਾ, ਕਿਉਂਕਿ ਜਿਹੜੇ ਡੰਗਰ ਮਰ ਗਏ ਜਾਂ ਜਿਹੜੀ ਇੰਨੀ ਬੁਰੀ ਹਾਲਤ ਆ, ਸੋ ਉਹਨਾਂ ਨੂੰ ਵੀ ਆਪਾਂ ਦੇਖਣਾ। ਇਹ ਸਰਕਾਰ ਨੂੰ ਬਹੁਤ ਕੁਝ ਕਰਨ ਦੀ ਲੋੜ ਆ ਹਲੇ।
ਧੰਨਵਾਦ। ਦੱਸ ਦਈਏ ਕਿ ਰਾਹਤ ਸਮੱਗਰੀ ਜਿਹੜੀ ਹੈ ਅਕਾਲੀ ਦਲ ਵੱਲੋਂ ਲਿਆਂਦੀ ਗਈ ਹੈ ਤੇ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਹੋਰ ਲੋਕਾਂ ਨੂੰ ਅਪੀਲ ਹੈ ਵੀ ਜਲਦ ਤੋਂ ਜਲਦ ਲੋਕਾਂ ਦੀ ਮਦਦ ਕਰਨ ਦੇ ਲਈ ਉਹ ਇਹਨਾਂ ਇਲਾਕਿਆਂ ਦੇ ਵਿੱਚ ਜ਼ਰੂਰ ਆਉਣ। ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁੱਖਾ ਖੇੜੀਵਾਲਾ।